ਗੁਰਦਾਸਪੁਰ 'ਚ ਵਾਪਰਿਆ ਵੱਡਾ ਹਾਦਸਾ। ਪਿੰਡ ਚਾਵਰ ਦੇ ਦੋ ਬੱਚੇ ਘਰੋਂ ਪੈਨਸਲ ਲੈਣ ਗਿਆਂ ਦੀ ਹਾਦਸੇ 'ਚ ਹੋਈ ਮੌ/ਤ, ਪਿਤਾ ਹੋਇਆ ਗੰਭੀਰ ਜ਼ਖਮੀ। ਘਟਨਾ ਸਥਾਨ ਤੇ ਪਹੁੰਚੀ ਪੁਲਿਸ।
ਬੁਲਾਓ ਕਰਦੇ ਜੀ ਕਿਹੜੇ ਨੇ? ਕਿਉਂ ਨਹੀਂ ਅਸੀਂ ਕੋਆਪਰੇਟ ਕਰਨ ਦੇ ਸਾਰੇ ਨਾਲ? ਇੱਧਰ ਆਓ ਸਰ, ਆਹ ਦੇਖੋ ਪਰਚਾ ਹੋ ਗਿਆ, ਦੂਜੀ ਹਾਰਡ ਕਾਪੀ ਵੀ ਆ ਗਈ ਹੁਣੇ ਹੀ। ਹਾਂਜੀ ਭਾਜੀ, ਆਹ ਦੇਖੋ ਪਰਚਾ ਰਜਿਸਟਰ ਹੋ ਗਿਆ। ਹਾਂਜੀ ਹਾਂਜੀ, ਸਾਰਾ ਕੁਝ ਚੱਲਣ ਡਿਆ ਹੈ। ਲੱਗੇ ਬਸ ਵਰਕਿੰਗ ਹੋ ਗਈ। ਚਲੋ ਸਾਰੇ ਇਕੱਠੇ ਹੋਵੋ, ਚਲੋ ਚਲੋ ਇੱਧਰ। ਘਰ ਦੇ ਜੀ ਸਹਿਮਤ ਹੈ। ਆਹ ਦੇਖੋ ਘਰ ਦੇ ਜੀ, ਉਹ ਦੇਖੋ ਘਰ ਦੇ ਜੀ ਸਾਡੇ ਨਾਲ ਸਹਿਮਤ ਹੈ।
ਸਾਰੇ ਨੂੰ
ਉਹ ਦੇਖੋ ਘਰ ਦੇ ਜੀ, ਉਹ ਦੇਖੋ, ਆਹ ਦੇਖੋ, ਆਹ ਦੇਖੋ ਫਾਦਰ।
ਬੱਚੇ ਇਹਨਾਂ ਦੇ, ਇਹਨਾਂ ਦੇ ਬੱਚੇ
ਉਹ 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 ਨਹੀਂ ਕੁਛ ਲੱਗਦਾ, ਬਾਬਾ ਨਹੀਂ ਕੁਛ ਲੱਗਦਾ। ਕਿਉਂ ਨਹੀਂ ਲੱਗਦਾ? ਤੁਸੀਂ ਕੀ ਲੱਗਦੇ? ਤੁਸੀਂ ਕੀ ਲੱਗਦੇ ਹੋ?
ਮੈਂ ਉਹਦੀ ਮਾਮੀ ਲੱਗਦੀ, ਸਾਡਾ ਭਾਂਜਾ ਹੈ।
ਆਹ ਦੇਖੋ ਫਿਰ ਐਫ I R the copy, ਦੱਸੋ ਕੀ ਨਹੀਂ ਕੀਤਾ?
ਮੈਡਮ, ਇਹਦੇ ਫਾਦਰ ਸਾਹਿਬ ਨੂੰ
ਚਲੋ ਚਲੋ ਭਾਜੀ,
ਇੱਕ ਮਿੰਟ,
ਹਾਂਜੀ ਦੱਸੋ।
ਇੱਕ ਮਿੰਟ।
ਤੁਸੀਂ ਸਾਡਾ ਜਲੂਸ ਕੱਢਣ ਵਾਸਤੇ ਆਏ ਪਿੰਡ ਵਾਲਿਆਂ ਦਾ। ਟਰਾਲੀ ਫੜ ਤੇ ਲਈ ਆ, ਹੁਣੇ ਫੜ ਲੈਣੇ। ਚਲੋ ਟਰੈਕਟਰ ਟਰਾਲੀ ਫੜੀ, ਚਲੋ ਟਰੇਸ ਕਰਨ ਡਏ ਆ। ਚਲੋ ਚਲੋ ਸਾਈਡ ਤੇ ਹੋ, ਆ ਜਾਓ, ਆ ਜਾਓ। ਪਰਚਾ ਰਜਿਸਟਰ ਹੋ ਗਿਆ, ਸਾਰਾ ਕੁਝ ਕੀਤਾ ਸੀ।
ਗਲਤ ਕੰਮ ਤੁਸੀਂ ਕਰਨ ਦੇ ਜੇ। ਪੁਲਿਸ ਸਹੀ ਕੰਮ ਕਰਨ ਲਈ, ਤੁਸੀਂ ਕਰ ਨਹੀਂ ਦੇਣ ਦੇ ਇਹਨਾਂ ਨੂੰ।
ਸਾਰਾ ਕੰਮ ਤੇ ਕਰਨ ਡਈ ਆ ਪੁਲਿਸ, ਕੋਆਪਰੇਟ ਕਰਨ ਡਈ ਸਾਰਿਆਂ ਦੇ ਨਾਲ।
ਮੈਡਮ, ਨਹੀਂ ਗੱਲ
ਕੌਣ ਕੌਣ ਪੁੱਛਣ
ਕੱਲ ਸੱਤ ਵਜੇ ਦਾ ਹੋਇਆ।
ਰਾਤੀ ਰਾਤੀ ਪੁੱਛਣ ਨਹੀਂ ਪੁਲਿਸ ਪੁਲਿਸ ਨਹੀਂ ਪੁੱਛੋ।
ਰਾਤੀ
ਕਿੰਨੇ ਲਿਖਵਾਈ?
ਉਹ ਤੇ ਅਸੀਂ ਅਸੀਂ ਹੈਗੇ ਆ ਨਾਲ, ਅਸੀਂ ਅਸੀਂ ਉਹਨਾਂ ਅਸੀਂ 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 ਤੁਹਾਡੇ ਨਾਲ ਜਿੰਦੇ ਮਰਦੇ, ਤੁਹਾਡੇ ਨਾਲ ਕੱਲ ਦੇ।
ਵੇ ਨਾਰੇ ਨੂੰ ਵਾਲਾ ਨਵਾਂ ਪਿੰਡ ਚੋਰ। ਆਪਣੇ ਪਿਓ ਨੂੰ ਕਹਿੰਦਾ, ਡੈਡਾ ਰੰਗ ਲੈਣ ਜਾਣਾ, ਪੇਪਰ ਆ ਸਵੇਰੇ ਅੱਡ ਡਰਾਇੰਗ ਦਾ ਤੇ ਸਾਡੇ ਰੰਗ ਖਤਮ ਹੈ। ਮੈਂ ਕਿਹਾ ਇਹਦੇ ਪਿਓ ਨੂੰ ਕਿਹਾ, ਮੈਂ ਰੰਗ ਦੇ ਹੈਗੇ ਨਾ ਪੁਰਾਣੇ ਪਏ ਦੇ, ਤੇ ਮੈਂ ਕਿਹਾ ਚੱਲ ਆਪੋ ਉਹੀ ਲੈ ਜਾਂਦੇ ਆ। ਕਹਿੰਦਾ ਨਾ, ਮੈਂ ਨੀ ਪੁਰਾਣੇ ਰੰਗ ਖੜਨੇ, ਇੰਨੇ ਰੰਗ ਪਏ ਦੇ ਪੁਰਾਣੇ ਇਹਦੇ ਰੱਖੇ ਤੇ ਮੈਂ ਡੱਬੇ 'ਚ ਪਾ ਪਾ ਕੇ ਸਾਂਭ ਸਾਂਭ ਕੇ ਕਾਪੀਆਂ ਰੱਖੀ ਦੀਆਂ ਸਾਂਭ ਸਾਂਭ ਕੇ ਇਹਦੀਆਂ ਪੁਰਾਣੀਆਂ, ਮੈਂ ਬਾਹਰ ਸੁੱਟਦੀ ਨੀ ਇਹਦੀਆਂ ਕਾਪੀਆਂ ਵੀ। ਸਾਡੀ ਮੇਰੀ ਭਰੀ ਪਈ ਐ ਇਹਦੀ ਕਾਪੀ ਕਾਪੀਆਂ ਦੀ ਇਹਦੀਆਂ। ਮੈਂ ਕਹਿੰਦਾ ਨਹੀਂ, ਮੈਂ ਨਹੀਂ ਪੁਰਾਣੇ ਰੰਗ ਲੈਣੇ, ਮੈਂ ਨਵੇਂ ਰੰਗ ਲੈਣੇ ਆ। ਤੇ ਪਿਓ ਨੇ ਇੱਕ ਵਾਰੀ ਕਿਹਾ ਕਿ ਮੈਂ ਨਹੀਂ ਜਾਣਾ, ਤੇ ਕਹਿੰਦਾ ਨਹੀਂ ਡਾਡਾ ਚੱਲ, ਹਰਪ੍ਰੀਤ ਕਹਿੰਦਾ ਡਾਡਾ ਚੱਲ ਸਾਡੇ ਨਾਲ ਚੱਲ, ਕੋਈ ਗੱਲ ਨਹੀਂ ਚੱਲ। ਤੇ ਮੈਂ ਮੈਂ ਹਾਸੇ ਨਾਲ ਕਹਿ ਬੈਠੀ, ਮੈਂ ਚੱਲ ਜਾ, ਮੈਂ ਨਿਆਣੇ ਜਿੱਦ ਕਰੇ ਕਿੱਦੇ, ਮੈਂ ਚੱਲ ਜਾ ਨਾਲ ਲੈਂਦੇ। ਹਲੇ ਪਿਓ ਨੇ ਪਾਣੀ ਪੀਣਾ ਹੀ, ਉਹਨੇ ਪਾਣੀ ਵੀ ਨਹੀਂ ਪੀਤਾ ਵਿਚਾਰੇ ਨੇ। ਕਹਿੰਦਾ ਮੈਨੂੰ ਭੁੱਖ ਲੱਗੀ, ਰੋਟੀ ਬਣਾਈ ਤੇ ਮੈਂ ਰੋਟੀ ਬਣਾਈ ਦੀ ਆ। ਮੈਂ ਮੈਂ ਕਿਹਾ ਕੜੀ ਚੌਲ ਬਣ ਗਏ ਤੇ ਫੁਲਕੇ ਪਕਾਣੇ, ਮੈਂ ਕਿਹਾ ਲੈ ਕੇ ਆ। ਤੇ
ਕੀ ਨਾਂ ਕੀ ਬੱਚਿਆਂ ਦਾ ਤੇ ਕਿੰਨੀ ਉਮਰ ਹੈ?
ਇੱਕ ਦਾ ਮਨਪ੍ਰੀਤ ਗਿਆਰਾਂ ਸਾਲ ਦਾ ਤੇ ਇੱਕ ਹਰਪ੍ਰੀਤ ਦਸ ਸਾਲ ਦਾ।
ਕੀ ਘਟਨਾ ਕੀ ਹੋਈ ਕੱਲ ਜਦੋਂ ਫਿਰ ਗਏ ਆ?
ਐ ਸਕੈਚ ਹੀ ਲੈਣ ਗਏ ਭਰਾ, ਸਕੈਚ ਵਾਸਤੇ ਗਏ। ਪਿਓ ਨੂੰ ਕਹਿੰਦੇ ਸਕੈਚ ਲੈਣੇ ਆ, ਸਕੈਚ ਹੀ ਲੈਣ ਗਏ। ਅੱਗੋਂ ਟਰੈਲੀ ਆ ਗਈ, ਟਰੈਲੀ ਨੂੰ ਫੰਡ ਮਾਰ ਕੇ ਮਾਰਤੇ।
ਕੀ ਕੀ ਨਾਂ ਹੈ ਦੋਵਾਂ ਬੱਚਿਆਂ ਦਾ, ਕੀ ਕੀ ਨਾਂ ਹੈ?
ਇੱਕ ਨਾ ਹਰਪ੍ਰੀਤ, ਇੱਕ ਨਾ ਮਨਪ੍ਰੀਤ ਸਿੰਘ।
ਉਮਰ ਕਿੰਨੀ?
ਇੱਕ ਦੀ ਗਿਆਰਾਂ, ਇੱਕ ਦੀ ਬਾਰਾਂ, ਦਸ।
ਤੇ ਜਿਹੜੇ ਉਹਨਾਂ ਦੇ ਫਾਦਰ ਸੀ, ਉਹ ਉਹਨਾਂ ਦੀ ਕੀ ਕੰਡੀਸ਼ਨ ਹੁਣ ਜਿਹੜੇ ਨਾਲ ਗਏ ਸੀ?
ਉਹ ਤੇ ਭਰਾ ਕੱਲ੍ਹ ਦਾ ਨੀ ਉਹ ਬੋਲਿਆ ਵੇ, ਉਹ ਤੇ ਕੱਲ੍ਹ ਦਾ ਨੀ ਉਹ ਬੋਲਿਆ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਤੁਸੀਂ?
ਹਾਂਜੀ, ਉੱਥੇ ਟੀਕੇ ਟੂਕੇ ਲਾਏ ਉਹਨੇ, ਤਾਂ ਵੀ ਨੀ ਹੋਸ਼ ਕੀਤੀ।
ਕੀ ਮੰਗ ਕਰਦੇ ਹੋ ਤੁਸੀਂ? ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ। ਸਾਨੂੰ ਉਹ ਜੇਲ੍ਹ ਚਾਹੀਦੀ ਬਸ, ਸਾਨੂੰ ਉਹਦੀ ਉਹਨੂੰ ਜੇਲ੍ਹ ਹੋ ਜੇ ਬਸ, ਅਸੀਂ ਉਹ ਨਹੀਂ ਜਾਂਦੇ ਵੀ। ਅਸੀਂ ਕਹਿੰਦੇ ਉਹਨੂੰ ਜੇਲ੍ਹ ਹੋ ਜੇ, ਜਿੱਦਾਂ ਅਸੀਂ ਤੜਫੇ ਕਰਨੀ ਉਹਦੀ ਮਾਂ ਵੀ ਤੜਫੇ ਏਦਾਂ।
ਮੇਰਾ ਨਾਂ ਰੀਪੂ ਆ, ਨਵਾਂ ਪਿੰਡ ਝਾਵਰ।
ਕੀ ਨਾਮ ਜੀ?
ਤੇ ਮੇਰੇ ਕੱਲ੍ਹ ਭਤੀਜਿਆਂ ਦੀ ਡੈਥ ਜੀ ਹੋ ਗਈ ਆ, ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ, ਕਿਉਂਕਿ ਉੱਧਰੋਂ ਮਿੱਟੀ ਜਿਹੜੀ ਟਰਾਲੀ ਲੈ ਕੇ ਆਉਂਦੇ ਨੇ ਬਹੁਤ ਤੇਜ਼ ਰਫ਼ਤਾਰ 'ਚ ਸੀ ਤੇ ਉਹਨਾਂ ਨੇ ਨਾ ਸਾਈਡ ਦੇਣ ਦੀ ਬਜਾਏ ਤੇ ਉਹਨਾਂ ਨੇ ਸਾਡੇ ਮਤਲਬ ਕਿ ਭਰਾ ਮੇਰੇ ਵੱਲ ਨੂੰ ਕਰਤਾ ਤੇ ਉਹਨਾਂ ਨਾਲ ਟੱਕਰ ਵੱਜ ਗਈ ਤੇ ਉਹ ਨਾ ਟਰਾਲੀ ਥੱਲੇ ਆ ਗਏ ਮਗਰਲੇ ਟਾਇਰ ਦੇ, ਦੋ ਬੱਚੇ।
ਕੀ ਕੰਮ ਜਾ ਰਹੇ ਸੀ ਬੱਚੇ?
ਉਹ ਆਪਣੇ ਸਕੂਲ ਦੇ ਪੈਨ ਲੈਣ ਜਾਣ ਡੇ ਸੀ, ਕਿਉਂਕਿ ਕੱਲ੍ਹ ਕੱਲ੍ਹ ਸ਼ਾਮ ਮਤਲਬ ਕਿ ਸੱਤ ਸਾਢੇ ਸੱਤ ਵਜੇ ਦੀ ਟਾਈਮ ਗੱਲ ਆ।
ਕਦੋਂ ਦੀ ਘਟਨਾ?
ਤੇ ਉਹ ਨਾ ਮਤਲਬ ਕਿ ਉਹਨੂੰ ਜਦੋਂ ਉਹਨਾਂ ਨੇ ਮਤਲਬ ਕਿ ਸਾਈਡ ਮਾਰ ਕੇ ਸੁੱਟਤਾ, ਉਹਨੇ ਖਿਲਾਰਨ ਦੀ ਬਜਾਏ ਫਿਰ ਰੇਸ ਦੇ ਕੇ ਚੁੱਕ ਤੋਂ ਟਾਇਰ ਉੱਤੋਂ ਦੀ ਲੰਘ ਗਿਆ ਉਹਨਾਂ ਦੇ।
ਬੱਚੇ ਮੌਕੇ ਡੈਥ ਹੋ ਗਈ?
ਹਾਂਜੀ, ਇੱਕ ਦੀ ਮੌਕੇ 'ਤੇ ਡੈਥ ਹੋਈ, ਇੱਕ ਰਸਤੇ 'ਚ ਜਾਂਦੇ ਜਾਂਦੇ।
ਕਿੰਨੀ ਉਮਰ ਸੀ ਬੱਚਿਆਂ ਦੀ?
ਇੱਕ ਦੀ ਦਸ ਸਾਲ ਤੇ ਇੱਕ ਦੀ ਨੌ ਸਾਲ ਸੀ।
ਕੀ ਨਾਂ ਹੈ?
ਇੱਕ ਦਾ ਨਾਮ ਮਨਪ੍ਰੀਤ ਤੇ ਇੱਕ ਹਰਪ੍ਰੀਤ।
ਟੋਟਲ ਕਿੰਨੇ ਜਾਣੇ ਬੈਠੇ ਹੋਏ ਬਾਈਕ ਤੇ? ਕੋਈ ਇੱਕ ਹੋਰ ਵੀ ਬੱਚਾ ਸੀ ਕਹਿੰਦੇ ਬੈਠਾ?
ਨਹੀਂ, ਉਹ ਛੋਟਾ ਸੀ ਬੱਚਾ ਤੇ ਉਹ ਤੇ ਮੈਂ ਲੈ ਆਂਦਾ ਸੀ ਵਾਪਸ।
ਅੱਛਾ, ਵਾਪਸ ਲੈ ਆਏ।
ਹਾਂਜੀ ਹਾਂਜੀ।
ਫਾਦਰ ਦੀ ਕੀ ਕੰਡੀਸ਼ਨ ਹੈ ਜਿਹੜਾ ਬੱਚਿਆਂ ਦੇ ਨਾਲ?
ਉਹ ਵੀ ਸੀਰੀਅਸ ਆ, ਉਹ ਵੀ ਹੋਸ਼ ਨਹੀਂ ਕਰਨ ਡਿਆ ਕੱਲ੍ਹ ਦੀ।
ਕੋਈ
ਪੁ- ਪੁਲਿਸ ਨੂੰ
ਹਾਂਜੀ, ਕੰਪਲੇਂਟ ਕਰਨ ਤੇ ਡੇ ਆ, ਪਰ ਉਹ ਟਾਈਮ ਹੀ ਬੜਾ ਲਾਉਣ ਡੇ ਆ ਉਹਦੇ।
ਕੰਪਲੇਂਟ ਕੀਤੀ ਤੁਸੀਂ?
ਕੀ ਮੰਗ ਕਰਦੇ ਹੋ?
ਮੰਗ ਇਹੀ ਇਨਸਾਫ ਕਿ ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਾਰਵਾਈ ਪੂਰੀ ਹੋਣੀ ਚਾਹੀਦੀ ਆ।
ਇਹਦੀ ਕੋਈ ਸੀਸੀਟੀਵੀ ਵਗੈਰਾ ਆਈ ਤੁਹਾਡੇ ਕੋਲ, ਫੁਟੇਜ ਜਾਂ ਕੋਈ ਫੋਟੋ ਘਟਨਾ ਦੀ?
ਫੋਟੋ ਆਈ ਤੇ ਹੈਗੀ ਆ, ਦੇਖਣੀ ਪੈਣੀ ਆ, ਮੁੰਡੇ ਕੋਲ ਹੈਗੀ ਕਿਸੇ ਕੋਲ, ਕਢਵਾ ਲਾਂਗੇ ਉਹ।
ਟਰਾਲੀ ਵਾਲਾ ਉਸ ਟਾਈਮ ਉੱਥੇ ਸੀ ਕਿ ਜਾਂ ਚਲਾ ਗਿਆ ਸੀ?
ਨਹੀਂ, ਉਹ ਉੱਤੇ ਉਹ ਸਾਈਡ ਤੇ ਨਾ ਟਰਾਲੀ ਦੇ ਕੇ ਤੇ ਛੱਡ ਕੇ ਤੇ ਭੱਜ ਗਿਆ ਸੀ। ਫਿਰ ਮਾਲਕ ਆਏ ਆ, ਮਾਲਕਾਂ ਨੇ ਆਪਣੇ ਚੋਰੀ ਕਰਕੇ ਟਰਾਲੀ ਫਿਰ ਲੈ ਗਏ, ਦੂਜੀ ਚਾਬੀ ਲਿਆ ਕੇ ਨਾ ਤੇ ਉਹ ਟਰਾਲੀ ਫਿਰ ਲੈ ਕੇ ਭੱਜ ਗਏ, ਕਿਉਂਕਿ ਮੁੰਡੇ ਜੇ।
ਜਿਹੜਾ ਟਰਾਲੀ ਚਲਾ ਰਿਹਾ ਸੀ ਉਹ ਮਤਲਬ ਕੰਮ ਕਰਦਾ ਸੀ ਅੱਗੇ ਡਰਾਈਵਰ ਸੀ?
ਹਾਂਜੀ ਹਾਂਜੀ, ਨਸ਼ੇੜੀ ਹੀ ਮਤਲਬ ਕਿ ਰੱਖੇ ਦੇ ਦ- ਦ- ਦੋ ਤਿੰਨ ਸੌ ਤਿੰਨ ਸੌ ਸੌ ਤੇ ਉਹ ਫਿਰ ਆ ਕੇ ਤੇ ਉਹ ਭੱਜ ਗਿਆ। ਉਹਦਾ ਨਾਂ ਆ ਬੋਬੀ।
ਉਹਦਾ ਨਾਂ ਬੋਬੀ ਆ।
ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਤੁਸੀਂ?
ਹਾਂਜੀ, ਦਿੱਤੀ ਆ, ਪਰ ਹੁਣ ਉਹ ਆਪਣੇ ਢਿੱਲਾ ਹੀ ਬੜਾ ਕੰਮ ਚਲਾਉਣ ਡਿਆ ਸਾਨੂੰ, ਤੇ ਨਹੀਂ ਤੇ ਜੇ ਨਹੀਂ ਹੋਣ ਡਿਆ ਅਸੀਂ ਫਿਰ ਧਰਨਾ ਲਾ ਲੱਗੇ ਆ ਜਾ ਕੇ, ਜੇ ਸਾਡੀ ਨਹੀਂ ਕਾਰਵਾਈ ਹੋਣ ਡਈ। ਅਸੀਂ ਫਿਰ ਬੱਬਰੀ ਬਾਈਪਾਸ ਤੇ ਚੱਲੇ ਆ ਤੇ ਜੇ ਤੇ ਹਾਂਜੀ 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 ਜੇ ਤੇ ਨਾ ਸੁਣਵਾਈ ਹੋਈ ਸਾਡੀ ਲਾਸ਼ਾਂ, ਉਹ ਵਿਚਾਰੇ ਮੁੰਡੇ ਸਾਡੇ ਡੀਕਣ ਡੇ ਉੱਥੇ ਤੇ ਹਾਲੇ ਤੱਕ ਲਾਸ਼ਾਂ ਨਹੀਂ ਮਿਲਣ ਡੀਆਂ ਸਾਨੂੰ, ਕਿਉਂਕਿ ਪੁਲਿਸ ਟਾਈਮ ਬੜਾ ਲਾਉਣ ਡਈ ਆ।
ਧਰਨਾ ਧਰਨਾ ਲਾਇਆ ਜਾਏਗਾ ਜੇ ਮ- ਸੁਣਵਾਈ ਨਹੀਂ ਹੋਈ।
ਬਸ ਜਦੋਂ ਉਹਨੂੰ ਪੁੱਛੀਏ ਕਿ ਬਸ ਹੋ ਲੱਗਾ ਹੋ ਲੱਗਾ, ਸਵੇਰ ਦੇ ਡੇ ਕੋਈ ਸੁਣਵਾਈ ਨਹੀਂ ਸਾਡੀ ਹੋਣ ਡਈ।
ਕਿਹੜਾ ਪਿੰਡ ਜੀ?
ਨਵਾਂ ਨਵਾਂ ਪਿੰਡ ਝੌਰ।
ਕੀ ਘਟਨਾ ਹੋਈ ਜੀ?
ਇਹ ਬੱਚ- ਮੁੰਡਿਆਂ ਦਾ ਪਿਓ ਜਿਹੜਾ ਸੀਗਾ ਗਿਆ ਸੀ ਇਹਨਾਂ ਨੂੰ ਪੈਨ ਲਿਆਉਣ ਵਾਸਤੇ। ਕਹਿੰਦੇ ਦਾ- ਪਾਪਾ ਸਾਨੂੰ ਪੈਨ ਲਿਆ ਦੇ, ਅਸੀਂ ਸਵੇਰੇ ਪੇਪਰ ਆ, ਤੇ ਪੈਨ ਲੈਣ ਚੱਲ ਗਿਆ ਵਾ ਕੰਮ ਤੋਂ ਆ ਕੇ।
ਹੂੰ।
ਮੁੜ ਦੇ ਪੈਨ ਲਿਆਉਣ ਗਿਆ ਤੇ ਗਾੜੀ ਟਰਾਲੀ ਗੰਨੇ ਅ, ਮਿੱਟੀ ਵਾਲੀ, ਮਿੱਟੀ ਵਾਲੀ ਟਰਾਲੀ ਜਿਹੜੀ ਆ, ਉਹਨੇ ਟਰਾਲੀ ਵਾਲੇ ਨੇ ਵਿੱਚ ਮਾਰ ਦਿੱਤੀ।
ਹਾਂਜੀ।
ਤੇਜ਼ ਤੇਜ਼ ਰਫ਼ਤਾਰ 'ਚ ਸੀ ਨਾ ਉਹ।
ਕਿੰਨੇ ਬੱਚੇ ਕਿੰਨੇ ਕਿੰਨੇ ਬੱਚੇ?
ਦੋ ਬੱਚੇ, ਦੋ ਬੱਚੇ, ਦੋ ਦੋ
ਤੇ ਕਿੰਨੇ ਬੱਚੇ ਡੈਥ ਹੋਈ ਹੈ?
ਦੋ ਬੱਚੇ।
ਦੋਵਾਂ ਦੀ।
ਕੀ ਨਾਂ ਹੈ ਬੱਚਿਆਂ ਦਾ?
ਇੱਕ ਦਾ ਨਾਂ ਹੈਗਾ ਸੀਗਾ ਗੁਰਪ੍ਰੀਤ, ਇਹ ਹਰਪ੍ਰੀਤ, ਇੱਕ ਦਾ ਨਾਂ ਹੈਗਾ ਸੀਗਾ ਮਨਪ੍ਰੀਤ।
ਆਹ ਹਰਪ੍ਰੀਤ ਹਰਪ੍ਰੀਤ, ਮਨਪ੍ਰੀਤ।
ਉਮਰ ਕਿੰਨੀ?
ਉਮਰ ਹੈਗੀ ਇੱਕ ਸੀ ਨੌ ਸਾਲ, ਇੱਕ ਸੀ ਦਸ ਸਾਲ।
ਕਦੋਂ ਦੀ ਘਟਨਾ ਹੈ ਸਰ?
ਇਹ ਕੱਲ੍ਹ ਦੀ।
ਇਹ ਕੱਲ੍ਹ ਹੀ ਆਈ।
ਖੁਸ਼ਾਂਦੀ
ਆਮਣੇ ਸਾਹਮਣੇ ਹੋਈ ਟੱਕਰ ਜਾਂ ਕਿਸ ਤਰ੍ਹਾਂ ਹੋਈ ਹੈ?
ਤੇ ਫ-
ਉਹਨੇ ਸਾਈਡ ਮਾਰੀ ਆ।
ਤੁਹਾਡੀ ਕਰਦੇ ਬਾਤ।
ਸਾਈਡ ਮਾਰੀ ਹੈ।
ਫਾਦਰ ਦਾ ਕੀ ਕੰਡੀਸ਼ਨ ਹੁਣ ਬੱਚੇ ਦੇ, ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ?
ਉਹ ਉਹ ਤੋਂ ਇਹ ਤੇ ਉੱਠਦਾ ਨਹੀਂ, ਉਹਦੇ ਪ- ਕਿਤੇ ਸੱਟ ਲੱਗੀ ਹੈ ਦੂਜੀ।
ਦਾਖਲ ਹਸਪਤਾਲ ਉਹ ਵੀ?
ਨਹੀਂ, ਇਹ ਦਾਖਲ ਆ, ਦਾਖਲ ਗਿਆ ਜੀ।
ਹਾਂ, ਦਾਖਲ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਉਹਦਾ ਪਿਤਾ,
ਬੱਚਿਆਂ ਦੇ?
ਬੱਚਿਆਂ ਦੇ ਕੀ ਲੱਗਦੇ ਬੱਚਿਆਂ ਦੇ?
ਮੇਰੇ ਪੋਤੇ।
ਠੀਕ ਹੈ ਭਾਈ ਦੀ ਕਰਦੇ ਆ।
ਜੀਤ ਸਿੰਘ ਨਾਂ, ਨਵਾਂ ਪਿੰਡ ਝੌਰ।
ਕੀ ਘਟਨਾ ਹੋਈ ਕੱਲ੍ਹ ਜੀ?
ਕੱਲ੍ਹ ਇਹ ਸ਼ਾਮੀ ਸੱਤ ਵਜੇ ਉੱਧਰੋਂ ਟਰਾਲੀ ਬਹੁਤ ਤੇਜ਼ ਆ ਰਹੀ ਸੀ, ਇੱਧਰੋਂ ਇਹ ਲੈਣ ਗਏ ਸੀ ਦੁਕਾਨ ਦੇ ਉੱਤੋਂ ਕੋਈ ਸਮਾਨ ਬੱਚਿਆਂ ਦਾ, ਕੋਈ ਉਹ ਸਕੈਚ ਜਿਹੇ ਲੈਣ ਗਏ ਸੀ, ਤੇ ਉੱਧਰੋਂ ਟਰਾਲੀ ਬਹੁਤ ਜ਼ਿਆਦਾ ਮਤਲਬ ਤੇਜ਼ ਆ ਰਹੀ ਸੀ, ਬੇਕਾਬੂ ਹੀ ਸਮਝੋ, ਨਸ਼ੇ ਦੇ ਲੋਰ ਦੇ ਵਿੱਚ ਆਏ ਨੇ। ਇੱਧਰੋਂ ਇਹ ਗਏ ਨੇ, ਟਰ- ਅਹ ਆਪਣਾ ਮੋਟਰਸਾਈਕਲ ਨਾਲ ਵੱਜਾ ਸਾਈਡ ਤੇ, ਇਹ ਇਹ ਪਾਸੇ ਵੀ ਡਿੱਗ ਪਏ ਨੇ ਤੇ ਬੱਚੇ ਉੱਤੋਂ ਟਰਾਲੀ ਲੰਘਾ ਕੇ ਤੇ ਲੈ ਕੇ ਦੌੜ ਗਏ ਨੇ। ਇਹਨਾਂ ਨੇ ਉੱਥੇ ਟਰਾਲੀ ਖਲਿਆਰੀ ਨਹੀਂ ਵੀ ਅਸੀਂ ਵੇਖ ਹੀ ਲਈਏ ਵੀ ਆ ਇਹ ਹੈਗੇ ਨੇ ਜਾਂ ਨਹੀਂ ਹੈਗੇ।
ਜੇ ਟਰਾਲੀ ਖਿਲਾਰ ਦੇ ਤੇ ਜਾਨ ਬਚ ਸਕਦੀ ਬੱਚਿਆਂ ਦੀ?
ਬਚ ਸਕਦੀ ਆ, ਇਹ ਖਲਿਆਰ ਤੇ ਬਚ ਸਕਦੀ।
ਕਿੰਨੇ ਬੱਚੇ ਦੀ ਡੈਥ ਹੋਈ ਹੈ?
ਦੋ ਬੰਦੇ।
ਤੇ ਦੋਸ਼ੀ ਦੇ ਖਿਲਾਫ ਕੀ ਹੁਣ ਅੱਗੇ ਪੁਲਿਸ ਨੇ ਕੀਤੀ ਸ਼ਿਕਾਇਤ?
ਪੂਰੀ ਕਾਰਵਾਈ, ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਆ ਵੀ ਜਾਇਜ਼ ਸਹੀ ਕੰਮ ਹੋਣਾ ਚਾਹੀਦਾ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਜੋ ਸਾਡੀ ਤੇ ਇਹੋ ਰਿਕੁਐਸਟ ਆ ਬਸ।
ਸਤਾਰਾਂ ਨੰਬਰ ਐਫ ਆਈ ਆਰ ਦਰਜ ਰਜਿਸਟਰ ਕਰ ਲਈ ਗਈ ਆ ਤੇ ਜਲਦੀ
ਕਿੰਨੇ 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 ਲੋਕਾਂ ਦੇ ਮਾਮਲਾ ਦਰਜ ਹੋਇਆ?
ਜਿਹੜਾ ਜਿਹਦਾ ਟਰੈਕਟਰ ਟਰਾਲੀ ਸੀ ਓਨਰ ਤੇ ਮਤਲਬ ਕਰ ਲਿਆ ਗਿਆ।
ਪਰਿਵਾਰ ਦਾ ਕਹਿਣਾ ਵਾ ਕਿ ਟਰਾਲੀ ਜਿਹੜੀ ਆ ਉਹ ਓਨਰ ਲੈ ਗਿਆ ਸੀ, ਏਦਾਂ ਦੀ ਵੀ ਕੋਈ ਗੱਲਬਾਤ?
ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈ, ਟਰੈਕਟਰ ਟਰਾਲੀ ਸਾਡੇ ਕੋਲ ਆ।
ਅੱਜ ਧਰਨਾ ਵੀ ਲੱਗਾ ਸੀ, ਕੀ ਮਤਲਬ ਕਿਵੇਂ ਚੁਕਾਇਆ ਗਿਆ ਫਿਰ?
ਉਹਨਾਂ ਨੂੰ ਇਹ ਗੱਲ ਸੀ ਕਿ ਸ਼ਾਇਦ ਐਫ ਆਈ ਆਰ ਰਜਿਸਟਰ ਨਹੀਂ ਹੋਈ, ਉਹਨਾਂ ਨੂੰ ਕਾਪੀ ਵਿਖਾ ਦਿੱਤੀ ਗਈ ਆ। ਆਲਰੇਡੀ ਕਾਰਵਾਈ ਅੱਗੇ ਚੱਲਦੀ ਪਈ ਹੈ, ਪ੍ਰੋਸੀਡਿੰਗ ਚ ਆ।
ਟੋਟਲ ਕਿੰਨੇ ਬੰਦਿਆਂ ਦੇ ਪਰਚਾ ਹੋਇਆ?
ਇੱਕ ਤੇ ਹੋਇਆ ਵਾ ਜਿਹੜਾ ਓਨਰ ਆ ਟਰੈਕਟਰ ਟਰਾਲੀ ਦਾ।
ਸਤਾਰਾਂ ਨੰਬਰ।
ਧਰਨਾ ਚੁਕਾ ਦਿੱਤਾ ਗਿਆ?
ਬਿਲਕੁਲ ਜੀ, ਰੋਡ ਚੱਲ ਪਿਆ।